Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਆਪਣੇ ਅਹੁਦੇ ਤੋਂ ਤੇ 7 ਮੈਂਬਰੀ ਕਮੇਟੀ ਦੇ ਕਨਵੀਨਰਸ਼ਿਪ ਤੋਂ ਅਸਤੀਫਾ ਦੇ ਕੇ ਅਕਾਲੀ ਹਲਕਿਆਂ ਦੇ ਵਿੱਚ, ਸਿੱਖ ਰਾਜਨੀਤੀ ਦੇ ਵਿੱਚ ਇੱਕ ਨਵੀਂ ਸਥਿਤੀ ਪੈਦਾ ਕਰ ਦਿੱਤੀ ਹੈ ਤੇ ਇਹ ਸਥਿਤੀ ਉਸ ਪਾਸੇ ਨੂੰ ਜਾ ਰਹੀ ਹੈ ਜਿਸ ਵਿੱਚ ਪਹਿਲਾਂ ਹੀ ਜਿਹੜਾ ਸਾਰਾ ਸਿੱਖ ਸਮਾਜ, ਸਿੱਖ ਰਾਜਨੀਤੀ, ਅਕਾਲੀ ਰਾਜਨੀਤੀ ਇੱਕ ਚੱਕਰਵਿਊਹ 'ਚ ਫਸੀ ਹੋਈ ਹੈ ਔਰ ਉਸ ਚੱਕਰਵਿਊਹ 'ਚੋਂ ਨਿਕਲਣ ਦਾ ਕੋਈ ਅਜੇ ਤੱਕ ਰਾਹ ਬਣਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਸ਼ੁਰੂ ਦੇ ਵਿੱਚ ਸਿੰਘ ਸਾਹਿਬਾਨ ਨੇ 2 ਦਸੰਬਰ ਦੇ ਹੁਕਮਨਾਮੇ ਰਾਹੀਂ ਇਹ ਕੋਸ਼ਿਸ਼ ਕੀਤੀ ਸੀ ਕਿ ਸ਼੍ਰੋਮਣੀ akalidal ਦੀ ਸ਼ਾਖ ਨੂੰ ਮੁੜ ਬਹਾਲ ਕੀਤਾ ਜਾਵੇ, ਸ਼੍ਰੋਮਣੀ akalidal ਮਜ਼ਬੂਤ ਹੋਵੇ ਤੇ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਸ ਨੂੰ ਪਾਸੇ ਕਰਕੇ ਨਵੀਂ ਲੀਡਰਸ਼ਿਪ ਜਿਹੜੀ ਹੈ ਉਹ ਅੱਗੇ ਆ ਜਾਵੇ, ਤਾਂ ਜੋ ਸਿੱਖ ਸਮਾਜ ਨੂੰ, ਸਿੱਖ ਰਾਜਨੀਤੀ ਨੂੰ, ਅਕਾਲੀ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਜਿਹੜੀ ਹੈ ਮਿਲ ਸਕੇ। ਪਰ ਜਿਸ ਢੰਗ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਸ ਢੰਗ ਦੀ ਜਿਹੜੀ ਕਮੇਟੀ ਬਣਾ ਕੇ ਜਾਂਚ ਕੀਤੀ ਗਈ ਔਰ ਉਸ ਤੇ ਜਿਸ ਤਰ੍ਹਾਂ ਦੇ ਦੋਸ਼ ਲੱਗੇ, ਉਸ ਤੋਂ ਬਾਅਦ ਉਹਨਾਂ ਨੇ ਬਕਾਇਦਾ ਸ਼੍ਰੋਮਣੀ ਕਮੇਟੀ ਨੇ ਬਹੁਮਤ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਤੋਂ ਉਹਨਾਂ ਨੂੰ ਫਾਰਗ ਕਰ ਦਿੱਤਾ, ਕੱਢ ਦਿੱਤਾ ਤੇ ਗਿਆਨੀ ਹਰਪ੍ਰੀਤ ਸਿੰਘ ਇੱਕ ਆਪਣਾ ਹੀ ਵੱਖਰਾ ਬਿਰਤਾਂਤ ਜਿਹੜੇ ਆ ਉਹ ਸਿਰਜ ਰਹੇ ਆ। ਉਹਨਾਂ ਦੇ ਅਸਤੀਫੇ ਤੇ ਉਹਨਾਂ ਦੀਆਂ ਸੇਵਾਵਾਂ ਖਤਮ ਹੋਣ ਤੋਂ ਬਾਅਦ ਇਹ ਇੱਕ ਨਵੀਂ ਸਥਿਤੀ ਹੈ ਜਿਹਦੀ ਕਿ ਬਿਲਕੁਲ ਨਾ ਤਾਂ akalidal ਨੂੰ ਆਸ ਸੀ ਤੇ ਨਾ ਸਿੱਖ ਹਲਕਿਆਂ ਵਿੱਚ ਇਸ ਤਰ੍ਹਾਂ ਦੀ ਆਸ ਸੀ ਕਿ ਧਾਮੀ ਹੋਣੀ ਕਨਵੀਨਰਸ਼ਿਪ ਵੀ ਛੱਡ ਦੇਣਗੇ ਤੇ ਪ੍ਰਧਾਨਗੀ ਵੀ ਛੱਡ ਦੇਣਗੇ। ਪਰ ਉਹਨਾਂ ਨੇ ਕਨਵੀਨਰਸ਼ਿਪ ਤੋਂ ਅਸਤੀਫਾ ਦੇ ਕੇ ਇਹ ਕਿਹਾ ਕਿ ਮੈਂ ਉਹ ਚਿੱਠੀ ਜਿਹੜੀ ਹੈ ਆਪਣਾ ਅਸਤੀਫਾ ਅਕਾਲ ਤਖਤ ਦੇ ਜਥੇਦਾਰ ਨੂੰ ਭੇਜ ਦਿੱਤਾ ਤੇ ਦੂਸਰਾ ਅਸਤੀਫਾ ਉਹਨਾਂ ਨੇ ਅੰਤਰਿਮ ਕਮੇਟੀ ਨੂੰ ਭੇਜਤਾ। ਅੰਤਰਿਮ ਕਮੇਟੀ ਨੇ ਫੈਸਲਾ ਲੈਣਾ ਕਿ ਉਹ ਅਸਤੀਫੇ ਨੂੰ ਪ੍ਰਵਾਨ ਕਰਦੀ ਹੈ ਜਾਂ ਅਪ੍ਰਵਾਨ ਕਰਦੀ ਹੈ। ਇਹ ਹੁਣ ਸਥਿਤੀ ਜਿਹੜੀ ਹੈ ਉਹਦੇ ਵਿੱਚ ਨਵਾਂ ਪ੍ਰਧਾਨ ਜਿਹੜਾ ਹੈ, ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਉਹ ਅੱਗੇ ਆਉਂਦਾ ਜਾਂ ਜਨਰਲ ਹਾਊਸ ਬੁਲਾ ਕੇ ਤੇ ਪ੍ਰਧਾਨ ਦੀ ਚੋਣ ਕਰਨੀ ਪੈਂਦੀ ਹੈ। ਇੱਥੇ ਸਾਰੀ ਜਿਹੜੀ ਸਥਿਤੀ ਫਸੀ ਹੋਈ ਹੈ ਔਰ ਨਾਲ ਦੀ ਨਾਲ ਇਹ ਐਸਾ ਮੌਕਾ ਸੀ ਜਿੱਦਣ ਧਾਮੀ ਉਹਨਾਂ ਨੇ ਅਸਤੀਫਾ ਦਿੱਤਾ ਹੈ ਕਿ ਉਸ ਦਿਨ sukhbirbadal ਹੋਣਾ ਦੀ ਬੇਟੀ ਦੇ ਵਿਆਹ ਦੀ ਜਿਹੜੀ ਰਿਸੈਪਸ਼ਨ ਸੀ ਔਰ ਉਹ ਇੱਕ ਪਾਸੇ ਰਿਸੈਪਸ਼ਨ ਚੱਲ ਰਹੀ ਸੀ ਤੇ ਦੂਸਰੇ ਪਾਸੇ ਧਾਮੀ ਉਹਨਾਂ ਦੇ ਅਸਤੀਫੇ ਦੀਆਂ ਖਬਰਾਂ ਜਿਹੜੀਆਂ ਉਹ ਮੀਡੀਆ ਦੇ ਵਿੱਚ ਛਾਈਆਂ ਹੋਈਆਂ ਸੀ। ਸੋ ਇਹ ਸਾਰੀ ਜਿਹੜੀ ਸਥਿਤੀ ਨਵੀਂ ਪੈਦਾ ਹੋਈ, ਇਸ ਤੇ ਅਸੀਂ ਗੱਲਬਾਤ ਕਰਾਂਗੇ। ਇਸ ਗੱਲਬਾਤ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਸਰਦਾਰ ਜਸਪਾਲ ਸਿੰਘ ਸਿੱਧੂ, ਸੀਨੀਅਰ ਪੱਤਰਕਾਰ, ਜਿਨ੍ਹਾਂ ਦਾ ਕਿ ਸਿੱਖ ਰਾਜਨੀਤੀ ਬਾਰੇ ਇੱਕ ਆਪਣਾ ਨਜ਼ਰੀਆ ਹੈ, ਉਹਨਾਂ ਦਾ ਇੱਕ ਆਪਣਾ ਅਧਿਐਨ ਹੈ। ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਇਹ ਸਾਰੀ ਨਵੀਂ ਜਿਹੜੀ ਸਥਿਤੀ ਪੈਦਾ ਹੋਈ ਹੈ ਧਾਮੀ ਦੇ ਉਹਨਾਂ ਦੇ ਅਸਤੀਫੇ ਨਾਲ, ਉਸ ਨੂੰ ਉਹ ਕਿਸ ਤਰ੍ਹਾਂ ਦੇਖਦੇ ਆ ਤੇ ਇਸ ਦਾ ਕੀ ਅਸਰ ਆਉਣ ਵਾਲੇ ਸਮੇਂ 'ਚ ਪੈਣ ਦੀ ਸੰਭਾਵਨਾ। ਸਿੱਧੂ ਸਾਹਿਬ, ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਧੰਨਵਾਦ ਜੀ, ਸ਼ੁਕਰੀਆ।
ਸਿੱਧੂ ਸਾਹਿਬ, ਕਿਸ ਤਰ੍ਹਾਂ ਲੱਗਦਾ ਜਿਹੜਾ ਐਡਵੋਕੇਟ ਰਜਿੰਦਰ ਸਿੰਘ ਧਾਮੀ ਉਹਨਾਂ ਦਾ ਅਸਤੀਫਾ ਆਇਆ ਹੈ ਤੇ ਉਸ ਨਾਲ ਸਾਰੇ ਪਾਸੇ ਇੱਕ ਨਵੀਂ ਜਿਹੜੀ ਹਲਚਲ ਹੈ ਉਹ ਸ਼ੁਰੂ ਹੋ ਗਈ?
ਵੇਖੋ, ਬਸ ਜਿਸ ਤਰੀਕੇ ਨਾਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਾਫੀ ਲੰਬਾ 2 ਦਸੰਬਰ ਤੋਂ ਬਾਅਦ ਤੁਸੀਂ ਇਹ ਦੇਖੋ ਵੀ 3 ਮਹੀਨੇ ਤੋਂ ਉੱਪਰ ਟਾਈਮ ਹੋ ਗਿਆ ਤੇ ਇਹ ਲੱਗਦਾ ਸੀਗਾ ਵੀ ਹੁਣ akalidal ਆਪਣੀ ਗੱਲ ਮਨਾ ਰਿਹਾ, ਪੋਲੀਟੀਕਲ ਜਿਹੜੀਆਂ ਉਹਦੀਆਂ ਆਪਣੀਆਂ ਲੋੜਾਂ ਉਹਨਾਂ ਮੁਤਾਬਕ ਚੱਲ ਰਿਹਾ, ਅਕਾਲ ਤਖਤ ਦੀ ਘੱਟ ਹੀ ਪਰਵਾਹ ਕਰ ਰਿਹਾ, ਜਾਂ ਇਹ ਕਹਿ ਦਈਏ ਅਕਾਲ ਤਖਤ ਦੇ ਜਿਹੜਾ 2 ਦਸੰਬਰ ਦਾ ਫੈਸਲਾ ਉਹਨੂੰ ਲਾਗੂ ਕਰਨ ਦੇ ਲਈ ਜਾਂ ਉਸ ਨੂੰ ਉਹ ਇੱਕ ਪਾਸੇ ਦਰਕਨਾਰ ਕਰਨ ਦੀ ਕੋਸ਼ਿਸ਼ ਕਰ ਰਿਹਾ, ਤੇ ਜਿਵੇਂ ਪਹਿਲਾਂ akalidal ਕਰਦਾ ਰਿਹਾ। ਤੇ ਪਰ ਹੁਣ ਪਰ akalidal ਵੀ ਨਹੀਂ ਹੋ ਰਿਹਾ ਤੇ ਹਾਲਾਤ ਵੀ ਪਹਿਲੇ ਨਾਲੋਂ ਬਦਲ ਗਏ ਆ। ਤੇ ਇਸੇ ਕਰਕੇ ਹੁਣ akalidal 'ਚ ਉਹ ਨਾ ਜ਼ੋਰ ਹੋਣ ਕਰਕੇ, ਪੁਰਾਣਾ ਸੱਤਾ ਦਾ ਜ਼ੋਰ, ਪਾਰਟੀ ਦੇ ਸਟਰਕਚਰ ਦਾ, ਆਰਗੇਨਾਈਜੇਸ਼ਨ ਦਾ ਜ਼ੋਰ ਉਹ ਨਾ ਹੋਣ ਕਰਕੇ ਹੁਣ ਜਿਹੜਾ ਇਸ ਮੌਕੇ ਉੱਤੇ ਧਾਮੀ ਨੇ ਅਸਤੀਫਾ ਦਿੱਤਾ, ਉਹਦੇ ਨਾਲ ਇਹ ਲੱਗਦਾ ਵੀ ਹਾਲਾਤ ਹੋਰ ਵੀ ਗੁੰਝਲਦਾਰ ਹੋ ਗਏ ਆ, ਉਹ ਹੋਰ ਵੀ ਜ਼ਿਆਦਾ ਗੁੰਝਲਦਾਰ। ਹੁਣ ਇਹਦੇ 'ਚ ਕੋਈ ਸਵਾਲ ਨਹੀਂ ਹੈ ਵੀ ਉਹ ਅਕਾਲ ਤਖਤ ਜਥੇਦਾਰ ਵੀ ਉਹਦਾ 7 ਮੈਂਬਰੀ ਕਮੇਟੀ ਤੋਂ ਅਸਤੀਫਾ ਮੰਨਦੇ ਆ ਜਾਂ ਨਹੀਂ ਮੰਨਦੇ, ਇੱਕ ਤਾਂ ਇਹਦਾ ਵੀ ਕੋਈ ਫਰਕ ਨਹੀਂ ਪੈਣਾ। ਦੂਸਰਾ ਵੀ ਜਿਹੜੀ ਅੰਤਰਿਮ ਜਾਂ ਐਗਜ਼ੀਕਿਊਟਿਵ ਹੈ ਜਿਹੜੀ ਕਮੇਟੀ ਦੀ SGPC Shiromani committee ਦੀ, ਵੀ ਉਹ ਪ੍ਰਵਾਨ ਕਰਦੀ ਹੈ ਅਸਤੀਫਾ ਕਿ ਨਹੀਂ ਕਰਦੀ ਧਾਮੀ ਦਾ। ਕੁਛ ਵੀ ਹੋਵੇ ਇਹਨਾਂ ਗੱਲਾਂ ਚੋਂ ਜਿਹੜਾ ਇੱਕ ਤਰ੍ਹਾਂ ਦਾ ਇੱਕ ਜਿਹੜੀ ਕਨਫਿਊਜ਼ਨ ਸੀ, ਜਿਹੜੀ ਖਾਸ ਕਿਸਮ ਦੀ ਜਿਹੜੀ ਇਹਦੇ ਵਿੱਚ ਗੁੰਝਲਦਾਰ ਮਸਲਾ ਬਣ ਗਿਆ ਸੀ, ਉਹ ਫੇਰ ਖੜਾ ਹੋ ਗਿਆ। ਹੁਣ ਦੁਬਾਰਾ ਫਿਰ ਉਸ ਪਹਿਲੇ ਰੌ ਦੇ ਵਿੱਚ ਆਉਣਾ ਮੁਸ਼ਕਲ ਹੈ ਤੇ ਇਸ ਕਰਕੇ ਹੁਣ ਇਹਦੇ ਨਾਲ ਕਨਫਿਊਜ਼ਨ ਬਹੁਤ ਜ਼ਿਆਦਾ ਵੱਧ ਗਈ ਹੈ। ਤੇ ਪਹਿਲਾਂ ਇਹ ਲੱਗ ਰਿਹਾ ਸੀ ਵੀ ਉਹਨਾਂ ਨੇ ਆਪਦੇ 35 ਲੱਖ ਦੇ ਨੇੜੇ ਤੇੜੇ ਮੈਂਬਰਸ਼ਿਪ ਬਣਾ ਲਈ ਜਾਂ ਡਿਕਲੇਅਰ ਕਰਤੀ ਹੈ ਕਿੰਨੀ ਬਣ ਗਈ, ਤੇ ਉਹਨਾਂ ਨੇ ਲਿਪਾ ਪੋਚੀ ਕਰ ਲਈ ਸੀ ਸਾਰੀ ਵੀ 7 ਮੈਂਬਰੀ ਕਮੇਟੀ ਵਿੱਚ ਉਹ ਬੰਦੇ ਪਾ ਲਏ ਸੀਗੇ ਜਿਹੜੇ ਕਿ ਪਹਿਲਾਂ ਹੀ ਅਕਾਲ ਤਖਤ ਵੱਲੋਂ ਥਾਪੀ ਗਈ ਕਮੇਟੀ ਦੇ ਨਾਲ ਜੁੜੇ ਹੋਏ ਸੀਗੇ ਤੇ ਉਹ ਉਹਨਾਂ ਨੂੰ ਆਬਜ਼ਰਵਰ ਬਣਾ ਲਿਆ ਸੀ। ਤੇ ਇਹ ਸੀ ਵੀ ਪੋਲੀਟੀਕਲ ਉਹ ਆਪਣਾ ਜਿਹੜਾ ਸੀ ਆਪਦਾ ਕੰਮ ਲਗਾਤਾਰ akalidal Sukhbir Badal ਦਾ akalidal ਕਰ ਰਿਹਾ ਸੀ। ਤੇ ਦੂਸਰੇ ਪਾਸੇ ਵਾਲੇ ਉਹਨਾਂ ਨੇ ਆਪਣਾ ਇਹ ਕੰਮ ਵੀ ਕਰ ਲਿਆ ਸੀ, ਲੱਗਦਾ ਸੀ ਹੁਣ ਵਾਪਸ ਨਹੀਂ ਹੋਣਾ, ਵੀ ਹਰਪ੍ਰੀਤ ਨੂੰ, ਗਿਆਨੀ ਹਰਪ੍ਰੀਤ ਨੂੰ ਵੀ ਸੇਵਾ ਮੁਕਤ ਕਰਤਾ ਸੀਗਾ, ਅਹੁਦੇ ਤੋਂ ਉਤਾਰਤਾ ਸੀ। ਪਰ ਫਿਰ ਸਡਨਲੀ ਅਚਾਨਕ ਇਹ ਹੋਇਆ ਵੀ ਇਹ ਧਾਮੀ ਨੇ ਅਸਤੀਫਾ ਦੇਣਾ ਪਿਆ। ਇਹਦੇ ਤੇ ਜਿਹੜਾ ਪ੍ਰੈਸ਼ਰ ਹੈ ਉਹ ਅਕਾਲ ਤਖਤ ਵੱਲੋਂ ਗਿਆਨੀ ਰਘਬੀਰ ਸਿੰਘ ਵੱਲੋਂ ਪਿਆ। ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਗਿਆਨੀ ਰਘਬੀਰ ਸਿੰਘ ਅੰਮ੍ਰਿਤਸਰ 'ਚ ਹੁੰਦਾ, ਪੰਜਾਬ 'ਚ ਹੁੰਦਾ, ਇਹ ਫੈਸਲਾ ਕਦੇ ਨਹੀਂ ਸੀ ਲੈਣਾ। ਉਹਦਾ ਜਿਹੜਾ ਇੰਗਲੈਂਡ ਵਿੱਚ ਬੈਠਣਾ ਤੇ ਲੰਡਨ ਵਿੱਚ ਹੋਣਾ ਇਸ ਵਕਤ, ਉੱਥੋਂ ਦੇ ਜਿਹੜੇ ਬਾਹਰਲੇ ਸਿੱਖਾਂ ਦਾ ਅਸਰ ਹੈ ਉਹ ਉਸ ਨੂੰ ਕਬੂਲਣਾ ਪਿਆ। ਉਹਦੇ ਜਿਹੜੇ ਹੋਸਟ ਹੈ ਜਾਂ ਕਿਸ ਕਿਸਮ ਦੇ ਜਾਂ ਬਾਹਰਲੇ ਸਿੱਖ ਹੈ, ਬਾਹਰਲੇ ਸਿੱਖਾਂ ਦਾ ਰਵੱਈਆ ਬਿਲਕੁਲ ਡਿਫਰੈਂਟ ਹੈ ਤੇ ਉਹਦੇ ਪ੍ਰੈਸ਼ਰ ਥੱਲੇ ਆ ਕੇ ਕਰਨਾ ਪਿਆ ਤੇ ਬਿਆਨ ਦੇਣਾ ਪਿਆ। ਪਹਿਲਾਂ ਤਾਂ ਇਹ ਸੀ ਵੀ ਉਹ ਡਬਲ ਸਟੈਂਡਰਡ ਜਿਹੜੀ ਗੱਲ ਹੁੰਦੀ ਸੀ, ਅਕਾਲ ਤਖਤ ਦਾ ਜਥੇਦਾਰ ਦੋਨੋਂ ਹੀ ਗੱਲਾਂ ਕਰ ਦਿੰਦਾ ਸੀ। ਇਹ ਉਹਦੇ ਦਸੰਬਰ 2 ਦੇ ਹੁਕਮਨਾਮੇ ਦੇ ਹੱਕ 'ਚ ਵੀ ਬੋਲਦਾ ਸੀ ਤੇ ਨਾਲ ਦੀ ਨਾਲ ਜੇ ਕੋਈ ਗੱਲ ਉਸ ਨੂੰ ਇੰਪਲੀਮੈਂਟ ਕਰਨ ਦੀ, ਲਾਗੂ ਕਰਨ ਦੀ ਗੱਲ ਹੁੰਦੀ ਸੀ, ਉਹਦੇ ਤੇ ਜਿਹੜੀ ਢਿੱਲ ਹੁੰਦੀ ਸੀ ਉਹ ਢਿੱਲ ਨੂੰ ਵੀ ਇਜਾਜ਼ਤ ਦੇ ਦਿੰਦਾ ਸੀ ਵੀ ਚੱਲਦਾ ਰਹੇ। ਨਹੀਂ ਤਾਂ ਫਿਰ ਇਹ ਸੀ ਵੀ ਕਿੰਨਾ ਚਿਰ ਲੰਬਾ ਸਮਾਂ ਉਹਦੀ ਮੀਟਿੰਗ ਨਹੀਂ ਸੀ ਹੋਈ। ਫਿਰ ਬਹੁਤ ਜ਼ਿਆਦਾ ਲੇਟ ਹੋ ਕੇ ਕੋਈ 2-2.5 ਮਹੀਨੇ ਬਾਅਦ ਉਹਦੀ 7 ਮੈਂਬਰੀ ਕਮੇਟੀ ਦੀ ਮੀਟਿੰਗ ਹੋਈ, ਜਿਹਦੇ ਰਾਹੀਂ ਇਹ ਸੀ ਵੀ ਮੈਂਬਰਸ਼ਿਪ ਬਣਾਉਣੀ ਆ ਉਹ ਜੈਨੂਅਨ ਹੋਵੇ ਤੇ ਉਹ ਉਸ ਕਿਸਮ ਦੀ ਮੈਂਬਰਸ਼ਿਪ ਨਾ ਹੋਵੇ ਜਿਹੜੀ ਜਾਅਲੀ ਆ ਵੀ ਕਾਪੀਆਂ ਲੈ ਗਏ ਤੇ ਪਰ ਤੁਸੀਂ ਜਾ ਕੇ ਆਪਣੀਆਂ ਭਰ ਲਈਆਂ, ਆਪਦੇ ਆਪਦੇ ਘਰਾਂ 'ਚ ਜਾ ਕੇ ਲੀਡਰਾਂ ਨੇ ਭਰ ਲਈਆਂ, ਭਰਾਤੀਆਂ। ਪਰ ਇਹ ਵੀ ਨਾਲ ਦੀ ਨਾਲ ਪਤਾ ਲੱਗਿਆ ਵੀ ਅਕਾਲ ਤਖਤ ਦੇ ਹੁਕਮਨਾਮੇ ਦਾ ਅਸਰ ਟੇਢੇ ਵਿੰਗੇ ਤਰੀਕੇ ਨਾਲ ਸਿੱਖਾਂ ਤੇ ਹੈ ਕਾਫੀ, akalidal ਦੇ ਵੀ ਕਾਫੀ ਹੈ, ਕਿਉਂਕਿ ਪਤਾ ਲੱਗਿਆ ਵੀ ਕਈ ਹਲਕਿਆਂ ਦੇ ਵਿੱਚ ਲੋਕ ਕਾਪੀਆਂ ਲੈ ਗਏ ਸੀ ਕਿਸੇ ਪ੍ਰੈਸ਼ਰ ਦੇ ਥੱਲੇ, ਉੱਥੇ ਜਾ ਕੇ ਉਹਨਾਂ ਨੇ ਮੈਂਬਰਸ਼ਿਪ ਨਹੀਂ ਕੀਤੀ, ਸ਼ੁਰੂ ਹੀ ਨਹੀਂ ਸੀ ਕੀਤੀ। ਤੇ ਕਈ ਹਲਕਿਆਂ ਦੀਆਂ ਖਬਰਾਂ ਇਹ ਆਈਆਂ ਵੀ ਉੱਥੇ ਬੈਠੇ ਸੀਗੇ, ਬੇਸ਼ੱਕ ਇੱਥੇ ਡਾਕਟਰ ਚੀਮਾ ਕਹੀ ਜਾਂਦਾ ਵੀ ਇਸ ਕਿਸਮ ਦਾ ਹੋਇਆ ਸੀ, ਪਰ ਐਕਚੁਅਲੀ ਨਹੀਂ ਸੀ ਇਹ ਗੱਲ ਸਾਰੀ। ਤੇ ਇਹ ਹੁਣ ਇਹਦੇ ਨਾਲ ਜਿਹੜੀ ਹੋਰ ਕਨਫਿਊਜ਼ਨ ਸੀ ਤੇ ਹੋਰ ਜ਼ਿਆਦਾ akalidal ਦਾ ਸੀ, akalidal ਲਈ ਵੱਡਾ ਨੁਕਸਾਨ ਹੋਇਆ ਇਹ। ਤੇ ਇਹ ਸਾਰੀ ਗੱਲ ਦਾ ਅਸਤੀਫਾ ਦੇਣ ਦਾ, ਕਿਉਂਕਿ akalidal ਕੋਲੇ ਹੋਰ ਕੁਛ ਵੀ ਨਹੀਂ ਹੁਣ। ਜਦ ਸਿੱਖ ਜਿਹੜੀ ਜਥੇਬੰਦੀ ਹੈ ਉਹਦੇ ਵਿੱਚ ਤਾਂ ਉਹ ਗੱਲ ਪਹਿਲੀ ਹੈ ਨਹੀਂ। 17 ਚ ਇਲੈਕਸ਼ਨ ਹਾਰੇ ਆ, 22 ਚ ਹਾਰੇ ਆ, 24 ਚ ਹਾਰੇ ਆ ਇਲੈਕਸ਼ਨ, ਤਾਂ ਹੁਣ akalidal ਕੋਲ ਤਾਂ ਕੁਛ ਹੈ ਨਹੀਂ, ਉਸ ਕਿਸਮ ਦੀ ਸਟਰੈਂਥ ਤਾਕਤ ਹੈ ਨਹੀਂ। ਉਹਦੇ ਕੋਲ SGPC ਦੀ ਤਾਕਤ ਜ਼ਰੂਰ ਹੈ।
ਉਹਨਾਂ ਨੇ ਦਿਖਾ ਵੀ ਦਿੱਤਾ ਸੀ ਵੀ ਧਾਮੀ ਹੈ ਜਦੋਂ ਪ੍ਰਧਾਨ ਖੜਾ ਹੋਇਆ, 130 ਮੈਂਬਰਾਂ ਨੇ ਤੇ 50-150 ਚੋਂ ਤਕਰੀਬਨ ਉਹਨੂੰ ਵੋਟਾਂ ਪਾਈਆਂ ਸੀਗੀਆਂ ਤੇ ਇਹ ਐਡੀ ਕੁ ਵੱਡੀ ਸਟਰੈਂਥ ਨਾਲ ਜਿੱਤ ਕੇ ਆਏ ਸੀਗੇ। ਤੇ ਪਰ ਹੁਣ ਆਹ ਜਦੋਂ SGPC ਦਾ ਪ੍ਰਧਾਨ ਹੀ ਡਿੱਗ ਪਿਆ ਤਾਂ ਉਹ ਗੱਲ ਉਸੇ ਤਰੀਕੇ ਤੇ ਹੋਈ ਹੈ ਜਦੋਂ ਤੁਹਾਡੇ ਯਾਦ ਹੋਵੇ ਵੀ 99 ਦੇ ਵਿੱਚ, 98 99 ਦੇ ਵਿੱਚ ਜਦੋਂ ਬਾਦਲ ਦੇ ਪ੍ਰੈਸ਼ਰ ਥੱਲੇ ਉਹਨਾਂ ਨੇ ਇਹਨੂੰ ਲਾਹਿਆ ਸੀਗਾ, prakashsinghbadal ਦੇ ਪ੍ਰੈਸ਼ਰ ਥੱਲੇ
ਭਾਈ ਰਣਜੀਤ ਸਿੰਘ ਨੂੰ,
ਰਣਜੀਤ ਸਿੰਘ ਨੂੰ ਉਤਾਰਿਆ ਸੀ, ਪੂਰਨ ਸਿੰਘ ਨੂੰ ਬਣਾਇਆ ਸੀ। ਪੂਰਨ ਸਿੰਘ ਤੇ ਵੀ ਜਾਤੀ ਤੌਰ ਤੇ ਇੰਨਾ ਪ੍ਰੈਸ਼ਰ ਪਿਆ ਸੀ ਵੀ ਉਹ ਅਜੇ ਅਕਾਲ ਤਖਤ ਉੱਤੇ ਇਸ ਰਸਮਾਂ ਦੇ ਵਿੱਚ ਹੀ ਖੜਾ ਸੀ ਜਦੋਂ ਕਿ ਉਹਦਾ ਹਾਰਟ ਅਟੈਕ ਹੋ ਗਿਆ ਸੀ ਉੱਥੇ। ਇਸ ਕਰਕੇ ਪ੍ਰੈਸ਼ਰ ਤਾਂ ਇਹਨਾਂ ਗੱਲਾਂ ਦਾ ਹੁੰਦਾ ਹੀ ਹੈ ਜੇ ਤੁਸੀਂ ਕੋਈ ਪੰਥ ਨੂੰ ਉਹ ਕਿਸੇ ਸਿਆਸੀ ਤੌਰ ਤਰੀਕੇ ਨਾਲ ਵਰਤਣ ਦੀ ਕੋਸ਼ਿਸ਼ ਕਰਦੇ ਹੋ। ਇਸੇ ਕਿਸਮ ਦਾ ਪ੍ਰੈਸ਼ਰ ਹੈ ਜਿਹੜਾ ਉਹ ਇਹਦੇ ਤੇ ਧਾਮੀ ਤੇ ਵੀ ਸੀ, ਜਿਹਦੇ ਕਰਕੇ ਉਸਨੇ ਅਸਤੀਫਾ ਦੇ ਦਿੱਤਾ। ਪਹਿਲਾਂ ਵੀ ਲੱਗਦਾ ਹੁੰਦਾ ਸੀ ਅਸਤੀਫਾ ਦੇਵੇਗਾ, ਕਦੇ ਪ੍ਰੈਸ ਤੋਂ ਕਾਫੀ ਚਿਰ ਉਹ ਪਾਲਾ ਪਾਸੇ ਹੋ ਜਾਂਦਾ ਹੁੰਦਾ ਸੀ, ਲੰਬਾ ਲੰਬਾ ਸਮਾਂ ਉਹ ਕਈ ਵਾਰੀ ਪ੍ਰੈਸ ਨੂੰ ਕਈ ਕਈ ਦਿਨ ਨਹੀਂ ਸੀ ਮਿਲਦਾ ਹੁੰਦਾ। ਉਦੋਂ ਵੀ ਕਿਆਸ ਰਾਈਆਂ ਇਹੀ ਹੁੰਦੀਆਂ ਸੀ ਵੀ ਸ਼ਾਇਦ ਹੁਣ ਧਾਮੀ ਅਸਤੀਫਾ ਦੇਵੇ ਜਾਂ ਸੀਨ ਤੋਂ ਪਾਸੇ ਹਟ ਜਾਵੇ। ਹਾਂਜੀ,
ਪਰ ਵੈਸੇ ਵੀ ਜਿਹੜੀ ਗੱਲ ਤੁਸੀਂ ਪਹਿਲਾਂ ਕਹੀ ਹੈ ਇੰਗਲੈਂਡ ਵਿੱਚ ਹੋਣ ਦੀ, ਗਿਆਨੀ ਰਘਬੀਰ ਸਿੰਘ ਹੋਣਾ ਦੀ ਅਕਾਲ ਤਖਤ ਦੇ ਜਥੇਦਾਰ ਨੇ ਜਿਹੜੇ, ਤੇ ਉਹਦੇ ਵਿੱਚ ਬਕਾਇਦਾ ਜਿਹੜੇ ਧਾਮੀ ਹੋਣੀ ਆ ਉਹਨਾਂ ਨੇ ਵੀ ਰੀਜ਼ਨ ਇਹੀ ਦਿੱਤਾ ਹੈ ਕਿ ਜਿਹੜੀ ਗਿਆਨੀ ਰਘਬੀਰ ਸਿੰਘ ਹੋਣਾ ਨੇ ਟਿੱਪਣੀਆਂ ਕੀਤੀਆਂ ਗਿਆਨੀ ਹਰਪ੍ਰੀਤ ਸਿੰਘ ਨੂੰ ਫਾਰਗ ਕਰਨ ਤੋਂ ਉਹਨਾਂ ਦੀਆਂ ਸੇਵਾਵਾਂ ਤੋਂ, ਉਹਨਾਂ ਨੇ ਕਿਹਾ ਸੀਗਾ ਕਿ ਇਹ ਬੜਾ ਦੁਖਦਾਈ ਹੈ, ਬੜਾ ਮੰਦਭਾਗਾ ਹੈ ਸਭ ਕੁਝ ਜੋ ਕੁਝ ਹੋਇਆ, ਤੇ ਉਹਨਾਂ ਟਿੱਪਣੀਆਂ ਦੇ ਮੱਦੇਨਜ਼ਰ ਹੀ ਮੈਂ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਅਹੁਦੇ ਤੋਂ ਅਸਤੀਫਾ ਦੇ ਰਿਹਾ ਤੇ ਮੈਂ 7 ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦੇ ਰਿਹਾ। ਤੇ ਇਹ ਸਾਰੀ ਸਥਿਤੀ ਜਿਹੜੀ ਹੈ, ਇਸ ਸਭ ਤੁਹਾਨੂੰ ਲੱਗਦਾ ਨਹੀਂ ਕਿ ਕਿਤੇ ਜਿਹੜੀਆਂ ਸਿੱਖ ਸਮਾਜ ਦੀਆਂ ਜਿਹੜੀਆਂ ਤਿੰਨ ਮੁੱਖ ਸੰਸਥਾਵਾਂ ਸੀ, ਚਾਹੇ ਉਹ ਅਕਾਲ ਤਖਤ ਹੈ, ਚਾਹੇ ਸ਼੍ਰੋਮਣੀ ਕਮੇਟੀ ਹੈ, ਚਾਹੇ akalidal ਹੈ, ਕਿ ਉਹ ਤਿੰਨਾਂ ਦਾ ਹੀ ਇਸ ਵੇਲੇ ਵਕਾਰ ਜਿਹੜਾ ਦਾਅ ਤੇ ਲੱਗਿਆ ਹੋਇਆ?
ਦੇਖੋ, ਪਹਿਲੀ ਗੱਲ ਤਾਂ ਇਹ ਅਕਾਲ ਤਖਤ ਦੀ ਇੱਕ ਮਿੱਥ ਦੇ ਲੈਵਲ ਤੇ ਇੱਕ ਉਹ ਕੰਮ ਕਰ ਰਿਹਾ, ਜਿਹੜਾ ਇੰਸਟੀਟਿਊਸ਼ਨ ਐਜ਼ ਸੱਚ ਵਰਕ ਕਰਨਾ ਚਾਹੀਦਾ ਉਹ ਇੰਸਟੀਟਿਊਸ਼ਨ ਦੀ ਇੰਡੀਪੈਂਡੈਂਟ ਹੈ ਨਹੀਂ ਹਜੇ ਤੱਕ ਵੀ। ਇਹ ਠੀਕ ਹੈ, ਬੜੀ ਸਟਰੋਂਗ ਮਿੱਥ ਹੈ ਅਕਾਲੀ ਫੂਲਾ ਸਿੰਘ ਨਾਲ ਜੁੜੀ ਹੋਈ, ਜਾਂ ਸਿੱਖ ਹਿਸਟਰੀ 'ਚ ਬੜੀ ਵੱਡੀ ਮਿੱਥ ਹੈ ਉਹ ਜੁੜੀ ਹੋਈ ਹੈ, ਮਿੱਥ ਨਹੀਂ ਪ੍ਰੈਕਟੀਕਲ ਗੱਲ ਵੀ ਜੁੜੀ ਹੋਈ ਹੈ, ਪਰ ਇੰਸਟੀਟਿਊਸ਼ਨ ਨਹੀਂ ਸੀ ਬਣਿਆ ਪਿਛਲੇ 150-200 ਸਾਲਾਂ 'ਚ। ਰਣਜੀਤ ਸਿੰਘ ਤੋਂ ਬਾਅਦ ਵੀ ਇੰਸਟੀਟਿਊਸ਼ਨ ਲੈਵਲ ਤੇ ਕੰਮ ਨਹੀਂ ਕੀਤਾ ਵੀ ਉਹ ਇੰਡੀਪੈਂਡੈਂਟ ਇੰਸਟੀਟਿਊਸ਼ਨ ਹੈ। ਉਹਨੂੰ ਥੋੜ੍ਹਾ ਜਿਹਾ ਜਥਾ ਜਥਾ ਜ਼ਰੂਰ ਬਣਾਇਆ ਸੀ ਇਹਨਾਂ ਨੇ 1920 ਚ ਸੁਧਾਰ ਲਹਿਰ ਵੇਲੇ, ਗੁਰਦੁਆਰਾ ਸੁਧਾਰ ਲਹਿਰ ਵੇਲੇ, ਪਰ ਸ਼ੁਰੂ ਵੀ ਕੰਮ ਅਕਾਲ ਤਖਤ ਤੋਂ ਹੀ ਹੋਇਆ ਸੀ ਜਦੋਂ ਉਹਨਾਂ ਤੋਂ ਗੁਰਦੁਆਰਾ ਸੁਧਾਰ ਮੂਵਮੈਂਟ ਸ਼ੁਰੂ ਹੋਈ ਆ, ਮਹੰਤਾਂ ਤੋਂ ਗੁਰਦੁਆਰੇ ਆਜ਼ਾਦ ਕਰਾਏ ਆ। ਪਰ ਪਰ ਉਸ ਨੂੰ ਇੰਸਟੀਟਿਊਸ਼ਨਲਾਈਜ਼ ਕਰਨਾ, ਉਹਦੀ ਚੋਣ ਵੀ ਇੰਡੀਪੈਂਡੈਂਟ ਤਰੀਕੇ ਨਾਲ ਹੋਣੀ, ਉਹ ਕਿਸੇ ਸਿਆਸੀ ਪਾਰਟੀ ਤੋਂ ਉੱਪਰ ਹੋਣਾ ਜਾਂ ਹੋਰ ਜਿਹੜੇ ਸਿੱਖਾਂ ਦੇ ਸੰਸਥਾਨ ਹੈ ਜਾਂ ਇੰਸਟੀਟਿਊਸ਼ਨ ਆ ਉਹਨਾਂ ਤੋਂ ਉੱਪਰ ਹੋਣਾ, ਇਹ ਇੰਸਟੀਟਿਊਸ਼ਨ ਲੈਵਲ ਤੇ ਇੰਡੀਪੈਂਡੈਂਟ ਹੋਣਾ, ਇਸ ਕਿਸਮ ਦੀ ਸਥਿਤੀ ਅਜੇ ਬਣੀ ਨਹੀਂ ਸੀ। ਇਸੇ ਕਰਕੇ ਹੁਣ ਆਹ ਸਾਰਾ ਸਥਿਤੀ ਦੇਖ ਕੇ ਵਿਚਾਰ ਹੋ ਰਿਹਾ, ਮੀਟਿੰਗਾਂ ਵੀ ਹੋ ਰਹੀਆਂ ਵੀ ਕਿਵੇਂ ਨਾ ਕਿਵੇਂ ਹੁਣ ਅਕਾਲ ਤਖਤ ਨੂੰ ਉਹ ਜਿਹੜਾ ਇੰਸਟੀਟਿਊਸ਼ਨ ਦੇ ਲੈਵਲ ਤੇ ਉਹਨੇ ਕੰਮ ਨਹੀਂ ਕੀਤਾ, ਹੁਣ ਇੰਡੀਪੈਂਡੈਂਟ ਕੀਤਾ ਜਾਵੇ। ਕਮ ਸੇ ਕਮ ਵੈਟੀਕਨ ਲੈਵਲ ਦਾ ਹੀ ਤੁਸੀਂ ਇਹ ਉਹਦੇ ਨੇੜੇ ਤੇੜੇ ਦਾ ਇੱਕ ਇਸ ਕਿਸਮ ਦਾ ਸਟੇਚਰ ਬਣਾਓ ਤੇ ਇਹ ਕੋਸ਼ਿਸ਼ ਹੋਵੇ ਜਿਹੜੀ ਸਾਰੀ। ਤੇ ਪਰ ਇਹ ਵੱਖਰੀ ਗੱਲ ਹੈ। ਦੂਸਰਾ ਹੈਗਾ ਐਸਜੀਪੀਸੀ। ਐਸਜੀਪੀਸੀ ਤਾਂ ਇੱਕ ਮੈਨੇਜਮੈਂਟ ਬਾਡੀ ਹੈ। ਉਹ ਤਾਂ ਜੇ ਹੁਣ ਹਰਿਆਣੇ ਦੀ ਮੈਨੇਜਮੈਂਟ ਬਾਡੀ ਹੈ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨੇ ਸਰਟਨਲੀ ਉੱਥੋਂ ਦੀ ਸਰਕਾਰ ਮੁਤਾਬਕ ਚੱਲਣਾ ਹੈ। ਦਿੱਲੀ ਦੀ ਜਿਹੜੀ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ, ਉਹ ਦਿੱਲੀ ਦੇ ਸਰਕਾਰ ਮੁਤਾਬਕ ਚੱਲਦੀ ਹੈ। ਪਟਨਾ ਵਾਲੀ ਪਟਨਾ ਦੇ ਮੁਤਾਬਕ ਚੱਲਦੀ ਹੈ, ਹਜੂਰ ਸਾਹਿਬ ਵਾਲੇ ਹਜੂਰ ਸਾਹਿਬ ਦੇ ਮੁਤਾਬਕ ਚੱਲਦਾ ਬੋਰਡ, ਤੇ ਜੰਮੂ ਕਸ਼ਮੀਰ ਦਾ ਬੋਰਡ ਵੀ ਉਹਨਾਂ ਮੁਤਾਬਕ ਕੰਮ ਕਰਦਾ। ਇਹ ਤਾਂ ਮੈਨੇਜਮੈਂਟ ਬਾਡੀਆਂ। ਪਰ ਸਵਾਲ ਹੈ ਵੀ ਜਿਹੜਾ ਸਿੱਖਾਂ ਦੀ ਇੱਕ ਸਮੁੱਚੀ ਉਹਨਾਂ ਦੀ ਫਲਸਫੇ ਨੂੰ ਰਿਪਰੈਜ਼ੈਂਟ ਕਰਨ ਵਾਲਾ, ਉਹਨਾਂ ਦੀ ਮਰਿਆਦਾ ਨੂੰ ਰਿਪਰੈਜ਼ੈਂਟ ਕਰਨ ਵਾਲਾ, ਉਹਨਾਂ ਦੀ ਸਿੱਖੀ ਦੀ ਕੋਰ ਨੂੰ ਰਿਪਰੈਜ਼ੈਂਟ ਕਰਨ ਵਾਲਾ ਇੱਕ ਇੰਸਟੀਟਿਊਸ਼ਨ ਹਜੇ ਤੱਕ ਇਸ ਤਰੀਕੇ ਦਾ ਬਣਿਆ ਨਹੀਂ ਸੀ, ਜਿਹੜਾ ਬਣਨਾ ਚਾਹੀਦਾ ਜਾਂ ਬਣਾ ਰਹੇ ਆ ਲੋਕ। ਇਸੇ ਕਰਕੇ ਕਨਫਿਊਜ਼ਨ ਸੀ ਹੁਣ ਤੱਕ ਅਕਾਲੀ ਦਲ ਨੂੰ ਵੀ ਇਹ ਇੰਸਟੀਟਿਊਸ਼ਨ ਤਾਂ ਹੈ ਨਹੀਂ, ਇਹ ਜ਼ੋਰ ਨਾਲ ਧੱਕੇ ਨਾਲ, ਜਿਵੇਂ prakashsinghbadal ਨੇ ਧੱਕੇ ਨਾਲ ਕਰ ਲਿਆ ਸੀ, ਇਸੇ ਤਰੀਕੇ ਨਾਲ ਅਸੀਂ ਕਰ ਲਾਂਗੇ। ਇਹੀ ਅਕਾਲੀ ਦਲ ਦਾ ਐਕਸਪੀਰੀਅੰਸ ਸੀ ਪੁਰਾਣਾ, ਪਰ ਨਹੀਂ ਹੋ ਸਕਿਆ। ਤੇ ਕਿਉਂਕਿ ਅਕਾਲੀ ਦਲ ਆਪਣੇ ਆਪ 'ਚ ਕਮਜ਼ੋਰ ਹੋ ਗਿਆ, ਐਸਜੀਪੀਸੀ ਦੇ ਵਿੱਚ ਵੀ ਜਿਹੜੀ ਤਾਕਤ ਮਿਲਦੀ ਹੈ ਉਹਦੇ ਪਿੱਛੇ ਵੀ ਅਕਾਲੀ ਦਲ ਹੀ ਸੀਗਾ। ਇਸ ਕਰਕੇ ਹੁਣ ਇਹ ਸਾਰਾ ਕੁਛ ਆਹ ਜਿਹੜਾ ਗੜਬੜ ਹੋਈ ਹੈ ਇਸੇ ਲੈਵਲ ਤੇ ਹੋਈ ਹੈ। ਇਹ ਅਕਾਲੀ ਦਲ ਦੀ ਅਸੈਸਮੈਂਟ ਵਿੱਚ ਗਲਤੀ ਹੈ। ਅਕਾਲੀ ਦੇ ਜਾਂ ਸੁਖਬੀਰ ਬਾਦਲ ਦੇ ਆਲੇ ਦੁਆਲੇ ਵਾਲੇ ਜਿਹੜੀ ਕੋਟਰੀ ਹੈ, ਲੋਕ ਹੈ, ਉਹਨਾਂ 'ਚ ਉਹ ਲੀਡਰਾਂ ਨੂੰ ਪਤਾ ਨਹੀਂ ਸੀ ਵੀ ਹੁਣ ਨਹੀਂ ਅਸੀਂ ਉਸ ਤਰੀਕੇ ਨਾਲ ਚਲਾ ਸਕਦੇ ਜਿਸ ਤਰੀਕੇ ਨਾਲ prakashsinghbadal ਚਲਾਉਂਦਾ ਰਿਹਾ। ਹਾਂਜੀ।
ਤੇ ਉਹਦੇ ਵਿੱਚ ਸਾਹਿਬ ਤੁਹਾਨੂੰ ਕੀ ਲੱਗਦਾ, ਜਿਸ ਤਰ੍ਹਾਂ ਹੁਣ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਤਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਭਰਤੀ ਕੀਤੀ ਆ ਉਸ ਤੇ ਵੀ ਸਵਾਲ ਉਠਾਤੇ ਹੈ ਕਿ ਉਹ ਭਰਤੀ ਜਿਹੜੀ ਹੈ ਬੋਗਸ ਹੈ ਇੱਕ। ਦੂਜਾ ਉਹਨਾਂ ਨੇ ਕਿਹਾ ਕਿ ਵੋਟ ਜਿਹੜੀ ਹੈ ਅਕਾਲੀ ਦਲ ਨੂੰ ਪਈ 18 ਲੱਖ ਤੇ ਭਰਤੀ ਹੋ ਗਈ 35 ਲੱਖ, ਤੇ ਸੋ ਇਸ ਕਰਕੇ ਉਹਦੇ ਬਾਰੇ ਸ਼ੰਕੇ ਤਾਂ ਪੈਦਾ ਹੋ ਹੀ ਗਏ ਆ। ਤੇ ਕੀ ਇਸ ਸਥਿਤੀ ਵਿੱਚ ਜਿਸ ਢੰਗ ਦੇ ਨਾਲ ਅੱਜ ਜਿਹੜੀ ਹੈ 7 ਮੈਂਬਰੀ ਕਮੇਟੀ ਜਿਹਦੇ ਤੋਂ ਧਾਮੀ ਹੋਣੀ ਅਸਤੀਫਾ ਦੇ ਚੁੱਕੇ ਹੈ, ਬਡੂੰਗਰ ਹੋਣੀ ਵੀ ਉਹਦੇ ਤੋਂ ਪਾਸੇ ਹੋ ਚੁੱਕੇ ਹੈ, ਤੇ 5 ਮੈਂਬਰਾਂ ਨੇ ਆਪਣੀ ਮੀਟਿੰਗ ਕੀਤੀ ਹੈ ਤੇ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਜੋ ਸਥਿਤੀ ਹੈਗੀ ਹੈ, ਕਿਉਂਕਿ ਅਕਾਲੀ ਦਲ ਨੇ ਤਾਂ ਸਾਨੂੰ ਇਸ ਗੱਲ ਦੀ ਗੱਲ ਨਹੀਂ ਮੰਨੀ ਕਿ ਅਸੀਂ ਉਹਦੀ ਭਰਤੀ ਜਿਹੜੀ ਆ ਉਹ ਕਰੀਏ। ਤਾਂ ਇਸ ਕਰਕੇ ਇਸ ਵੇਲੇ ਜਿਹੜੀ ਸਥਿਤੀ ਬਣੀ ਹੈ, ਜਿਸ ਤਰ੍ਹਾਂ ਧਾਮੀ ਹੋਣੀ ਵੀ ਪਾਸੇ ਹੋ ਗਿਆ, ਬਡੂੰਗਰ ਹੋਣੀ ਪਾਸੇ ਹੋ ਗਿਆ, ਤੇ ਅਸੀਂ ਜਿਹੜੇ ਆ ਅਕਾਲ ਤਖਤ ਦੇ ਜਥੇਦਾਰ ਨੂੰ ਇਸ ਸੰਬੰਧ ਚਿੱਠੀ ਲਿਖਾਂਗੇ। ਤੇ ਕਿਉਂਕਿ ਜਿਹੜੀ ਇੱਕ ਕਮੇਟੀ ਹੈ 7 ਮੈਂਬਰੀ, ਇਹ ਅਕਾਲ ਤਖਤ ਵੱਲੋਂ ਬਣਾਈ ਗਈ ਹੈ, ਇਸ ਕਰਕੇ ਜੋ ਸਾਨੂੰ ਅਕਾਲ ਤਖਤ ਵੱਲੋਂ ਜਾਂ ਜਥੇਦਾਰ ਵੱਲੋਂ ਅਕਾਲ ਤਖਤ ਦੇ ਜੋ ਹੁਕਮ ਆਏਗਾ ਅਸੀਂ ਉਹਦੇ ਅਨੁਸਾਰ ਕੰਮ ਕਰਾਂਗੇ। ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਜੇ ਧਾਮੀ ਹੋਣੀ ਪਾਸੇ ਹੋ ਗਏ, ਬਡੂੰਗਰ ਹੋਣੀ ਪਾਸੇ ਹੋ ਗਏ, ਤਾਂ ਕੀ ਇਹ ਜਿਹੜੀ 7 ਮੈਂਬਰੀ ਕਮੇਟੀ ਸੀ ਇਹਦੇ ਕੋਈ ਅਰਥ ਰਹਿ ਜਾਂਦੇ ਆ?
ਵੇਖੋ, 7 ਮੈਂਬਰੀ ਕਮੇਟੀ ਦੇ ਅਰਥ ਤਾਂ ਛੱਡੋ, ਤਾਂ ਉਹਨੇ ਵਰਕ ਕੀਤਾ ਹੀ ਨਹੀਂ ਹੁਣੇ ਤੱਕ, ਉਹਦੇ ਤਾਂ ਅਰਥ ਪਹਿਲਾਂ ਵੀ ਨਹੀਂ ਸੀ ਰਹੇ। ਉਸੇ ਦੇ ਤੇ ਕੁਐਸਚਨ ਹੈ, ਸਵਾਲ ਹੈ ਵੀ ਤੁਸੀਂ ਜਿਹੜੀ ਐਡੀ ਵੱਡੀ ਲੰਬੀ 2-2.5 ਮਹੀਨੇ ਹੋ ਗਏ ਐਕਸਰਸਾਈਜ਼ ਕੀਤੀ, ਜਿਹਦੇ ਵਿੱਚ ਤੁਸੀਂ ਪਹਿਲਾਂ ਵਰਕਿੰਗ ਕਮੇਟੀ akalidal ਨੇ ਮੀਟਿੰਗ ਕਰਕੇ ਤੇ ਉਹਦਾ ਅਸਤੀਫਾ ਪ੍ਰਵਾਨ ਨਹੀਂ ਸੀ ਕੀਤਾ, ਬੜਾ ਲੇਟ ਕੀਤਾ। ਇਹ ਫੇਰ ਮੁੜ ਕੇ 7 ਮੈਂਬਰੀ ਕਮੇਟੀ ਨਾ ਬਣੀ, ਫੇਰ ਮੁੜ ਕੇ ਕਾਪੀਆਂ ਛਪਵਾਈਆਂ ਤੇ ਮੈਂਬਰਸ਼ਿਪ ਸਾਰਾ ਕੁਝ। ਤੁਹਾਡੀ ਮੈਂਬਰਸ਼ਿਪ ਦੀ ਜਿਹੜੀ ਕਵਾਇਦ ਹੈ, ਐਕਸਰਸਾਈਜ਼ ਜਿਹੜੀ ਇੰਨੀ ਲੰਬੀ ਕੀਤੀ, ਉਹ ਸਾਰੀ ਐਵੇਂ ਗਈ akalidal ਦੀ। ਇਹੀ ਤਾਂ ਮੇਨ ਉਹਦਾ ਜਿਹੜਾ ਮੇਨ ਥਰਸਟ ਸੀ akalidal ਦਾ, ਉਹ ਗਲਤ ਹੋ ਗਿਆ ਸਾਰਾ। ਐਕਚੁਅਲੀ ਕੀ ਹੋਇਆ, akalidal ਆਪਣੀ ਪੁਰਾਣੀ politics ਬਦਲਣਾ ਨਹੀਂ ਚਾਹੁੰਦਾ। akalidal ਉਸੇ ਕਿਸਮ ਦੀ bjp ਦੀ politics ਨਾਲ ਜੁੜਿਆ ਰਹਿਣਾ ਚਾਹੁੰਦਾ ਤੇ ਕਿਸੇ ਕਿਸਮ ਦੀ ਤਬਦੀਲੀ ਨਹੀਂ ਕਰਨਾ ਚਾਹੁੰਦਾ। ਇਹੀ ਉਹਦੀ ਸਮੱਸਿਆ ਹੈ। ਇਸੇ ਕਰਕੇ ਉਹ ਸਾਰੀ ਸਥਿਤੀ ਨੂੰ ਜਿਉਂ ਦੀ ਤਿਉਂ ਰੱਖਣਾ ਚਾਹੁੰਦਾ। ਜਿਉਂ ਦੀ ਤਿਉਂ ਦੇ ਵਿੱਚ ਇਹ ਹੈ ਵੀ ਅਸੀਂ akalidal ਨੂੰ ਇਸੇ ਤਰੀਕੇ ਨਾਲ ਜਿਹੜਾ ਗਰੁੱਪ ਹੈ ਉਹਨੂੰ ਅਸੀਂ ਬਾਹਰ ਕੱਢ ਦਿਆਂਗੇ, ਜਿਹੜਾ ਬਾਗੀ ਗਰੁੱਪ ਹੈ। ਤੇ ਬਾਗੀ ਗਰੁੱਪ ਨਾਲ ਉਹ ਸਮਝੌਤਾ ਵੀ ਨਹੀਂ ਸੀ ਕਰਨਾ ਚਾਹੁੰਦੇ। ਇਹ ਪਹਿਲਾਂ ਵੀ ਗੱਲ ਆਈ ਹੈ, ਇਹ ਸਮਝੌਤਾ ਇਸ ਕਰਕੇ ਬਾਦਲ ਸੁਖਬੀਰ ਗਰੁੱਪ ਨਹੀਂ ਕਰਨਾ ਚਾਹੁੰਦਾ ਕਿਉਂਕਿ prakashsinghbadal ਦਾ ਜਿਹੜਾ ਫਕਰੇ ਕੌਮ ਹੈ, ਜਿਹੜਾ ਵਾਪਸ ਕਰਵਾਇਆ ਉਸ ਧਿਰ ਨੇ, ਬਾਗੀ ਧਿਰ ਨੇ, ਉਹਦੇ ਤੋਂ ਸੁਖਬੀਰ ਬਾਦਲ ਬਹੁਤ ਹੀ ਖਫਾ ਹੈ। ਉਹ ਕਹਿੰਦਾ ਬੇਸ਼ੱਕ ਇਹ ਵੀ ਪਤਾ ਲੱਗਿਆ ਵੀ ਬੇਸ਼ੱਕ ਪਾਰਟੀ ਰਹੇ ਨਾ ਰਹੇ ਤੇ ਮੈਂ ਇਹਨਾਂ ਨਾਲ ਸਮਝੌਤਾ ਨਹੀਂ ਕਰਦਾ। ਜੇ 7 ਮੈਂਬਰੀ ਕਮੇਟੀ ਕੰਮ ਕਰਦੀ ਹੈ, ਫੰਕਸ਼ਨ ਕਰਦੀ ਔਰ ਉਹਦੇ ਥੱਲੇ ਨਵੀਂ ਮੈਂਬਰਸ਼ਿਪ ਬਣਦੀ, ਤਾਂ ਫਿਰ ਤਾਂ ਪੁਰਾਣੇ ਜਿਹੜੇ ਸਾਰੇ ਬਾਗੀ ਨਿਕਲੇ ਸੀ ਉਹ ਵੀ ਵਿੱਚੇ ਆ ਜਾਂਦੇ, ਉਹ ਮੈਂਬਰਸ਼ਿਪ ਉਹ ਲੈ ਲੈਂਦੇ ਤੇ ਉਹ ਚੋਣ ਹੋ ਜਾਂਦੀ। ਇਹੀ ਤਾਂ ਉਹ ਕਰਨਾ ਨਹੀਂ ਚਾਹੁੰਦਾ ਜਿਹੜਾ ਗਰੁੱਪ ਹੈ ਸੁਖਬੀਰ ਬਾਦਲ ਦੇ ਆਲੇ ਦੁਆਲੇ ਵਾਲਾ। ਇਸੇ ਚੋਂ ਹੀ ਸਾਰੀ ਗੜਬੜ ਨਿਕਲੀ ਹੈ। ਹੁਣ ਇਹ ਸਿਆਸੀ ਲੈਵਲ ਤੇ ਕਿੰਨਾ ਕੁ ਸਮਝਦਾਰ ਹੈ ਇਹ, ਜਾਂ ਮਤਲਬ ਕਿ ਸਿਆਸਤ ਵਿੱਚ ਇਸ ਕਿਸਮ ਦਾ ਤੁਸੀਂ ਸਿਆਸਤ ਨੂੰ ਇਸ ਅੜੀ ਦੇ ਤਰੀਕੇ ਨਾਲ ਨਹੀਂ ਚਲਾ ਸਕਦੇ, ਕੋਈ ਹੋਰ ਤਰੀਕਾ ਕਰਨਾ ਪੈਂਦਾ। politics ਬਦਲਣੀ ਵੀ ਪੈਂਦੀ ਹੈ, ਉਹ ਇਹ ਬਦਲਣ ਨੂੰ ਤਿਆਰ ਨਹੀਂ, ਜਿਹਦੇ ਕਰਕੇ ਸਾਰਾ ਕੁਝ ਹੋਇਆ। ਹੁਕਮਨਾਮਾ ਸਾਰੀ ਜਿਹੜੀ ਸਿਆਸਤ ਹੈ akalidal ਦੀ ਉਸ ਨੂੰ ਰਿਜੈਕਟ ਕਰਦਾ, ਜਿਹੜੀ ਪਿਛਲੇ 50 ਸਾਲਾਂ ਦੀ 78 ਤੋਂ ਲੈ ਕੇ ਜਿਹੜੀ ਸਾਰੀ ਸਿਆਸਤ ਹੈ।
akalidal ਦੀ। ਪਰ akalidal ਉਸੇ ਸਿਆਸਤ ਨੂੰ ਰੱਖਣਾ ਚਾਹੁੰਦਾ, ਉਸੇ ਤੌਰ ਤਰੀਕੇ ਨੂੰ ਰੱਖਣਾ ਚਾਹੁੰਦਾ। ਇੱਥੋਂ ਹੀ ਸਾਰੀਆਂ ਗੜਬੜਾਂ ਸ਼ੁਰੂ ਹੋਈਆਂ ਤੇ ਇਸ ਗੜਬੜ ਦੇ ਥੱਲੇ ਹੀ ਆਹ ਸਾਰੀ ਜਿਹੜੀ ਐਕਸਰਸਾਈਜ਼ ਹੈ ਫਜ਼ੂਲ ਹੋਈ ਹੈ। ਪਾਰਟੀ ਨੂੰ ਇਹ ਤਕੜਾ ਕਰਦੇ ਸੀ, ਪੁਨਰ ਸੁਰਜੀਤ ਕਰਦੇ ਸੀ, ਪਾਰਟੀ ਦੇ ਹੁਣ ਚਾਂਸ ਉਦੋਂ ਵੀ ਜ਼ਿਆਦਾ ਘਟਦੇ ਜਾਂਦੇ ਆ ਪੁਨਰ ਸੁਰਜੀਤ ਹੋਣ ਤੇ। ਹਾਂਜੀ,
ਇਹਦੇ ਵਿੱਚ ਸਿੱਧੂ ਸਾਹਿਬ ਕਿਤੇ ਨਾ ਕਿਤੇ ਇਹ ਵੀ ਤਾਂ ਹੈ ਨਾ ਕਿ ਜਿਸ ਢੰਗ ਦੇ ਨਾਲ ਹੁਣ ਧਾਮੀ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਆਪਣਾ ਅਸਤੀਫਾ ਭੇਜਿਆ, ਅੰਤਰਿਮ ਕਮੇਟੀ ਨੂੰ ਭੇਜਿਆ, ਜੇ ਉਹ ਅਸਤੀਫਾ ਪ੍ਰਵਾਨ ਨਹੀਂ ਹੁੰਦਾ ਤਾਂ ਫਿਰ ਉਸ ਸਥਿਤੀ 'ਚ ਤੁਸੀਂ ਕਿਸ ਤਰ੍ਹਾਂ ਦੀ ਹਾਲਤ ਦੇਖਦੇ ਹੋ? ਕਿਉਂਕਿ ਜਿਹੜੀ ਅਕਾਲੀ ਦਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਵਿਧਾਨ ਹੈ ਉਹਦੇ ਮੁਤਾਬਕ ਤਾਂ ਇਹ ਹੈ ਕਿ ਜੇ ਕੋਈ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ, ਪ੍ਰਧਾਨ ਅਸਤੀਫਾ ਦੇ ਦਿੰਦਾ ਹੈ, ਤਾਂ 72 ਘੰਟਿਆਂ ਦੇ ਵਿੱਚ ਵਿੱਚ ਉਹਨੇ ਇਸ ਬਾਰੇ ਫੈਸਲਾ ਕਰਨਾ ਹੁੰਦਾ। ਤੇ ਇੱਕ ਉਹਨਾਂ 'ਚ ਇਹ ਵੀ ਵਿਧੀ ਹੈਗੀ ਹੈ ਕਿ ਜਿਹੜਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ ਉਹ ਐਕਟਿੰਗ ਪ੍ਰਧਾਨ ਦੇ ਤੌਰ ਤੇ ਕੰਮ ਕਰਨਾ ਸ਼ੁਰੂ ਕਰ ਦਿੰਦਾ। ਤੇ ਤੁਸੀਂ ਇਸ ਸਾਰੀ ਸਥਿਤੀ 'ਚ ਕਿਸ ਤਰ੍ਹਾਂ ਦੇਖਦੇ ਹੋ ਜੇ ਇਹ ਸਥਿਤੀ ਬਣਦੀ ਹੈ ਕਿ ਐਕਟਿੰਗ ਪ੍ਰਧਾਨ ਲੱਗਦਾ ਤੇ ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਜਾਂਦਾ ਧਾਮੀ ਉਹਨਾਂ ਦਾ?
ਵੇਖੋ, ਐਕਟਿੰਗ ਪ੍ਰਧਾਨ ਤਾਂ ਉਹ ਉਹਨਾਂ ਦਾ ਖਾਸ ਬੰਦਾ ਹੀ ਹੈ ਸ਼ਾਇਦ, ਬਾਦਲਾਂ ਦਾ ਵਿਰਕ, ਤੇ ਉਹ ਐਕਟਿੰਗ ਪ੍ਰਧਾਨ ਦੇ ਲੈਵਲ ਤੇ ਤਾਂ ਕੰਮ ਕਰੇਗਾ ਹੀ, ਤੇ ਉਹ ਕਰ ਲੇਗਾ, ਐਕਟਿੰਗ ਪ੍ਰਧਾਨ ਦੇ ਲੈਵਲ ਤੇ ਕੰਮ ਕਰਦੇ ਰਹਿਣਗੇ। ਸਵਾਲ ਆ ਵੀ ਹਾਲਾਤ ਵਿਗੜ ਗਏ ਆ, ਹਾਲਾਤ ਪ੍ਰਧਾਨ ਕੌਣ ਕੰਮ ਕਰਦਾ ਕਿਹੜਾ ਨਹੀਂ ਕਰਦਾ ਉਹਦੀ ਗੱਲ ਨਹੀਂ ਹੈ। ਸਵਾਲ ਤਾਂ ਇਹਦੇ ਪਿੱਛੇ ਇਹਦਾ ਜਿਹੜਾ ਸੰਬੰਧ ਹੈ ਜਾਂ ਇਹਦਾ ਪ੍ਰਸੰਗ ਹੈ ਸਾਰਾ, ਇਹ ਪ੍ਰਸੰਗ ਤਾਂ ਇਸ ਅਕਾਲ ਤਖਤ 2 ਦਸੰਬਰ ਦੇ ਹੁਕਮਨਾਮੇ ਨਾਲ ਜੁੜਿਆ ਹੋਇਆ। ਉਹਦੇ ਬਾਰੇ ਕੀ ਕਰਦੇ ਆ akalidal? ਤੇ ਇਹ ਦੁਬਾਰਾ ਪ੍ਰਧਾਨ ਬਣਨ ਨਾਲ ਦੂਸਰਾ ਬੰਦਾ ਤਾਂ ਬਿਲਕੁਲ ਹੀ ਬਾਦਲਾਂ ਦਾ ਖਾਸ ਹੈ। ਇਹਦੇ ਤੇ ਤਾਂ ਇੱਕ ਇਹ ਸੀ ਵੀ ਇਮਾਨਦਾਰ ਬੰਦਾ ਧਾਮੀ, ਇਹ ਜੁੜਿਆ ਹੋਇਆ, ਇਹ ਹੋਰ ਦੂਜੀਆਂ ਜਿਹੜੀਆਂ ਧਿਰਾਂ ਸਿੱਖਾਂ ਦੀਆਂ ਉਹਨਾਂ ਨਾਲ ਵੀ ਇਹਦੇ ਸੰਬੰਧ ਚੰਗੇ ਸੀ। ਹੁਣ ਤਾਂ ਬਿਲਕੁਲ ਦੂਜੇ ਤੇ ਲੈਵਲ ਤੇ ਕੋਈ ਬੰਦਾ ਆਊਗਾ, ਇਹਨਾਂ ਦਾ ਬਾਦਲਾਂ ਦਾ ਖਾਸ ਆਊਗਾ, ਉਹਦੇ ਲਈ ਤਾਂ ਇਹ ਸਮਝੌਤੇ ਵਾਲੀ ਗੱਲ ਹੋਰ ਵੀ ਮੁਸ਼ਕਲ ਹੋ ਜਾਏਗੀ। ਇਸ ਕਰਕੇ ਦੇਖੋ ਕੀ ਨਿਕਲਦਾ ਇਹਦੇ ਚੋਂ, ਪਰ ਮੈਨੂੰ ਨਹੀਂ ਲੱਗਦਾ ਵੀ ਇਸ ਨਾਲ ਤੁਰਤ ਕੋਈ ਹੋਵੇ।
ਨਹੀਂ
ਕੋਸ਼ਿਸ਼ ਤਾਂ ਇੱਕ ਵਾਰੀ ਫਿਰ ਹੋਊ ਵੀ ਸਮਝੌਤਾ ਕਰਾਇਆ ਜਾਵੇ, ਇਹਨੂੰ ਵਾਪਸ ਲਿਆਂਦਾ ਜਾਵੇ। ਤਾਂ ਦੇਖੋ ਇਹ ਪ੍ਰੈਸ਼ਰ ਪਾਉਣ ਲਈ ਵੀ ਕੀਤਾ ਹੋਵੇ, ਕਿਉਂਕਿ akalidal ਬਿਲਕੁਲ ਹੀ ਇਸ ਦੀ ਧਾਮੀ ਦੀ ਗੱਲ ਮੰਨ ਨਹੀਂ ਸੀ ਰਿਹਾ, ਮੀਟਿੰਗ ਨਹੀਂ ਸੀ ਹੋਣ ਦੇਣਾ ਚਾਹੁੰਦੇ, ਜਾਂ ਇਹਦੀ ਮੋਨੀਟਰਿੰਗ ਨਹੀਂ ਸੀ ਕਰਾਉਣ ਦੇਣਾ ਚਾਹੁੰਦੇ ਜਿਹੜੀ ਮੈਂਬਰਸ਼ਿਪ ਹੋ ਰਹੀ ਹੈ, ਤੇ ਇਸ ਕਰਕੇ ਧਾਮੀ ਨੂੰ ਅਸਤੀਫਾ ਦੇਣਾ ਪਿਆ ਅਲਟੀਮੇਟਲੀ। ਤੇ ਪਰ ਹੁਣ ਜੇ ਇਹ ਸਾਰੀ ਗੱਲ ਤੋਂ ਥੱਲੇ ਆ ਜਾਂਦੇ ਆ, ਕੋਈ ਸਮਝੌਤੇ ਵਾਲਾ ਰਾਹ ਨਿਕਲ ਵੀ ਸਕਦਾ। ਹਾਂਜੀ,
ਨਹੀਂ, ਪਰ ਇਹ ਸਥਿਤੀ ਵਿੱਚ ਸਿੱਧੂ ਸਾਹਿਬ ਜੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜਿਸ ਤਰ੍ਹਾਂ ਉਹਨਾਂ ਤੇ ਵੀ ਜਿਸ ਕਿਸਮ ਦੇ ਦਬਾਅ ਹੈ, ਜੇ ਉਹ ਅਸਤੀਫਾ ਦੇ ਦਿੰਦੇ ਆ ਤਾਂ ਫਿਰ ਕੀ ਹੋਏਗਾ?
ਵੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਬੜਾ ਖਤਰਨਾਕ ਮੋੜ ਹੈ ਸਾਰੀ ਇਸ ਗੱਲ ਤੇ ਵੀ ਇਹ ਹੁਣ ਜਿਹੜੀਆਂ akalidal badal ਦੀਆਂ ਵਿਰੋਧੀ ਧਿਰਾਂ, ਇਹਨਾਂ ਦੀ ਸਾਰੀ ਜ਼ੋਰ ਇਸੇ ਤੇ ਹੈ ਵੀ ਜਿਹੜੀ ਮੈਂਬਰਸ਼ਿਪ ਕੀਤੀ ਹੈ, ਸੋ ਕਾਲਡ ਕਹਿੰਦੇ ਆ ਉਹ ਤਾਂ ਮੈਂਬਰਸ਼ਿਪ ਹੈ, ਜਾਂ ਖੜੀ ਕੀਤੀ ਹੈ 35 ਲੱਖ ਦੀ ਮੈਂਬਰਸ਼ਿਪ ਜਾਂ ਵੰਡੇ ਆ, ਉਹ ਸਾਰੇ ਨੂੰ ਰੱਦ ਕੀਤਾ ਜਾਵੇ। ਉਹਨਾਂ ਦੀ ਤਾਂ ਸਿੱਧੀ ਡਿਮਾਂਡ ਹੈ ਵੀ ਉਹ ਬੋਗਸ ਹੈ, ਇਹਨੂੰ ਰੱਦ ਕੀਤਾ ਜਾਵੇ। akalidal ਇਹ ਰੱਦ ਕਰਦਾ ਤਾਂ ਫਿਰ ਤਾਂ ਉਹਨੂੰ ਚਾਹੀਦਾ ਸੀ, ਜੇ ਇਹ ਸਾਰਾ ਕੁਝ ਮੰਨਣ ਨੂੰ ਤਿਆਰ ਹੈ ਤਾਂ ਉਹ ਇਕਬਾਲ ਸਿੰਘ ਝੂੰਦਾ ਕਮੇਟੀ ਨੂੰ ਹੀ ਮੰਨ ਜਾਂਦਾ ਪਹਿਲਾਂ, ਤੇ ਸਾਰਾ ਕੁਝ ਹੀ ਖਤਮ ਹੋ ਜਾਣਾ ਸੀ। ਉਹ ਵੀ ਤਕਰੀਬਨ ਇਸੇ ਲੈਵਲ ਦੀ ਹੋਈ ਹੈ ਵੀ ਤੁਸੀਂ ਪਾਰਟੀ ਦੇ ਦੁਆਰਾ ਚੋਣ ਕਰੋ, 2 ਸਾਲ ਤੋਂ ਬਾਅਦ ਦੋ ਵਾਰ, ਦੋ ਟਰਮਾਂ ਤੋਂ ਬਾਅਦ ਕੋਈ ਪ੍ਰਧਾਨ ਨਾ ਹੋਵੇ ਤੇ ਸਾਰੇ ਡੈਲੀਗੇਟਾਂ ਦੀ ਦੁਬਾਰਾ ਚੋਣ, ਸਾਰੀਆਂ ਤਕਰੀਬਨ ਇਹ ਇਸੇ ਕਿਸਮ ਦੀਆਂ ਹੀ ਗੱਲਾਂ ਸੀ ਸਾਰੀਆਂ। ਇਹਨਾਂ ਨੇ ਝੂੰਦਾ ਕਮੇਟੀ ਨਹੀਂ ਮੰਨੀ। ਇਹ ਹੁਣ ਸਾਰਾ ਕੁਝ ਇਹ ਲੱਗਦਾ ਵੀ ਇਹ ਕਰ ਉਹੀ ਰਹੇ ਹੈ ਜਾਂ ਕਰਨਾ ਪੈ ਰਿਹਾ, ਪਰ ਬਹੁਤ ਨੁਕਸਾਨ ਕਰਕੇ ਆਪਣਾ ਕਰਨ ਦੇ ਵੱਲ ਨੂੰ ਕਰਨਾ ਪਊਗਾ, ਤੇ ਨਹੀਂ akalidal ਹੁਣ ਇਹ ਘੁੰਮਣ ਘੇਰੀ 'ਚ ਹੀ ਪਿਆ ਰਹੇਗਾ।
ਸਿੱਧੂ ਸਾਹਿਬ, ਆਪਣਾ ਸਮਾਂ ਵੀ ਸਮਾਪਤ ਹੋ ਰਿਹਾ, ਕੋਈ ਹੋਰ ਤੁਸੀਂ ਇਸ ਬਾਰੇ ਕਹਿਣਾ ਹੋਵੇ?
ਨਹੀਂ, ਇਸ ਬਾਰੇ ਇੰਨਾ ਹੀ ਕਹਿਣਾ ਵੀ ਬੜੀ ਸਥਿਤੀ ਮੈਨੂੰ ਹੁਣ ਲੱਗਦਾ ਵੀ ਨਹੀਂ ਰਘਬੀਰ ਸਿੰਘ ਕੋਈ ਪੋਜੀਸ਼ਨ ਥੱਲੇ ਲੈ ਲੇ। ਰਘਬੀਰ ਸਿੰਘ ਲਈ ਵੀ ਹੁਣ ਆਪਣੀ ਪੋਜੀਸ਼ਨ ਤੇ ਖੜਨਾ ਪਊਗਾ। ਸਾਰੀਆਂ ਗੱਲਾਂ ਉਹ ਕਹਿੰਦਾ, ਪਹਿਲਾਂ ਤਾਂ ਥੋੜਾ ਜਿਹਾ ਟਾਈਮ ਦੇ ਕੇ ਕਹਿੰਦਾ ਸੀ, ਹੁਣ ਉਹਨਾਂ ਨੂੰ ਤੁਰਤ ਕਹਿਣਾ ਪੈ ਰਿਹਾ। ਇਸ ਕਰਕੇ akalidal ਫਿਰ ਇੱਕ ਆਪਣੀ ਇੱਕ ਗਲਤ ਸਥਿਤੀ ਵਿੱਚ ਫਸ ਗਿਆ ਤੇ ਜਿਹਦੇ ਚੋਂ ਨਿਕਲਣ ਦਾ ਮੈਨੂੰ ਕੋਈ ਤਰੀਕਾ ਹਜੇ ਫਿਲਹਾਲ ਦਿਖਾਈ ਨਹੀਂ ਦੇ ਰਿਹਾ।
ਇੱਥੇ ਹੀ ਅਸੀਂ ਆਪਣਾ ਅੱਜ ਦਾ ਪ੍ਰੋਗਰਾਮ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਸ ਸਾਰੀ ਗੱਲਬਾਤ ਬਾਰੇ ਕੋਈ ਟਿੱਪਣੀ ਹੋਵੇ, ਕੋਈ ਰਾਏ ਹੋਵੇ ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ।